ਸਤਿ ਸ੍ਰੀ ਅਕਾਲ ਸਰਗੁਰੂ ਵਿਦਾਸ ਮਹਾਰਾਜ ਜੀ ਕੀ ਜੈ ਪਰਮ ਸਤਕਾਰਯੋਗ ਗੁਰੂ ਸਾਸ ਜੀ ਆਪ ਜੀ ਦੇਖ ਰਹੇ ਹੋ ਬੇਗਮਪੁਰਾ ਸਦਨ ਸ੍ਰੀ ਰਾਗੜ ਸਾਹਿਬ ਜੋ ਤਾਹਸੀਲ ਨੰਗਲ ਜ਼ਿਲ੍ਹਾ ਰੋਪੜ ਔਰ ਪਿੰਡ ਪੰਗਲ ਮਹਿਤਪੁਰ ਉਸ ਦੇ ਵਿੱਚ ਕੋਈ 36 ਦੇ 36 ਏਕੜ ਦੇ ਕਰੀਬ ਜਗ੍ਹਾ ਲੈ ਕੇ ਗੁਰੂ ਵਿਦਾਸ ਸਾਹਿਬ ਨੂੰ ਸੰਪਰਦਾ ਸੋਸਾਇਟੀ ਨੇ ਇੱਥੇ ਬਹੁਤ ਵੱਡਾ ਪ੍ਰੋਜੈਕਟ ਲਗਾਉਣਾ ਸ਼ੁਰੂ ਕੀਤਾ ਹੈ ਜਿੱਥੇ ਉਹਦੀ ਕਾਰ ਸੇਵਾ ਚੱਲ ਰਹੀ ਆ ਸੜਕਾਂ ਬਣ ਰਹੀਆਂ ਔਰ ਮਹਾਰਾਜ ਦਾ ਸਥਾਨ ਬਣ ਰਿਹਾ ਆਪਣੇ 40 बाई 40 ਦਾ ਜੋ ਸਥਾਨ ਬਣ ਰਿਹਾ ਮਹਾਰਾਜ ਦਾ ਸਰੂਪ ਸਥਾਪਿਤ ਕੀਤਾ ਹੋਇਆ ਮਹਾਪੁਰਸ਼ਾਂ ਨੇ ਉਸ ਸਥਾਨ ਤੇ ਬਹੁਤ ਸੁੰਦਰ ਇਹ ਬਿਲਡਿੰਗ ਬਣ ਰਹੀ ਆ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਸਾਰੀ ਸੰਗਤ ਦੇ ਸਹਿਯੋਗ ਨਾਲ ਔਰ ਸਾਰਿਆਂ ਦੇ ਪਿਆਰ ਦੇ ਨਾਲ ਇੱਥੇ ਸੰਕਤਾ ਨੂੰ ਲੰਗਰ ਵੀ ਮਿਲੇ ਰਹਿਣ ਵਾਸਤੇ ਵੀ ਮਿਲੇ ਔਰ ਸਾਰੀਆਂ ਸੁਵਿਧਾਵਾਂ ਇੱਥੇ ਮਿਲਣਗੀਆਂ ਅਸੀਂ ਕੋਸ਼ਿਸ਼ ਕਰਾਂਗੇ ਕੋਈ 140 22 60 50 ਦੇ ਕਿਰੀ 50 ਦੀ ਸ਼ੈੱਡ ਬਣਾ ਕੇ ਉੱਥੇ ਲੰਗਰ 24 ਘੰਟੇ ਚੱਲੇਗਾ ਚਾਹ ਪਾਣੀ ਮਿਲੇਗੀ ਬਹੁਤ ਸਾਰੀ ਇੱਥੇ ਮਸ਼ੀਨਾਂ ਲਗਾਵਾਂਗੇ ਬਿਸ਼ੇਸ ਕਿਛੜਾ ਵਾਲੀਆਂ ਕੋਈ ਚਾਹ ਪਾਣੀ ਪੀ ਕੇ ਕੋਈ ਲੰਗਰ ਛੱਕ ਕੇ ਉੱਥੇ ਇੱਥੇ ਰਹਿ ਕੇ ਔਰ ਮਾਰਾ ਇੱਥੇ ਕਰ ਸਕਦਾ ਹੈ ਤੋ ਅਸੀਂ ਸਾਰੀਆਂ ਸੰਤਾਂ ਨੂੰ ਇਹੋ ਹੀ ਬੇਨਤੀ ਕਰਾਂਗੇ ਕਿ ਆਪ ਵੀ ਸ਼ੁਭ ਅਸ਼ੀਰਵਾਦ ਪ੍ਰਦਾਨ ਕਰੋ ਤਾਂ ਕਿ ਇਹ ਕਾਰਜ ਜਲਦੀ ਤੋਂ ਜਲਦੀ ਹੋ ਸਕਣ ਔਰ ਸੰਤ ਮਹਾਂਪੁਰਸ਼ ਜਿਹੜਾ ਬਣਾ ਰਿਹਾ ਹੈ ਸਾਰਾ ਕਾਰਜ ਜਰੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਕ ਦਾ ਟੀਵੀ ਜੋ ਹੈ ਔਰ ਬਾਬੇ ਜੋ ਟੀਵੀ ਸਾਰੇ ਦਾ ਆਪਣਾ ਧੰਨਵਾਦ ਕਰਦੇ ਹਾਂ ਜਿਹਨੇ ਦਰਸ਼ਕ ਦੇਖ ਰਹੇ ਆ ਉਹਨਾਂ ਲਈ ਅਸੀਂ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਜੀ ਦਾ ਪਵਿੱਤਰ ਅਸਥਾਨ ਹੈ ਇਹ ਤਾਂ ਪਵਿੱਤਰ ਅਸਥਾਨ ਹੈ ਇੱਥੇ ਬਹੁਤ ਸੁੰਦਰ ਆਸ-ਪਾਸੇ ਪਹਾੜੀ ਆ ਉਹ ਸੈਂਟਰ ਦੇ ਵਿੱਚ ਜਗ੍ਹਾ ਬਹੁਤ ਸੁੰਦਰ ਹੈ ਬਲੇਨ ਜਗ੍ਹਾ ਹੈ ਇੱਥੇ ਕੋਈ ਪਹਾੜੀ ਨਹੀਂ ਹੈ। ਤੋਂ 26 ਏਕੜ ਜਗ੍ਹਾ ਸਾਰੀ ਬਲੇਨ ਹੈ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਕਿ ਆਪਾਂ ਜਿਹੜੇ ਵੀ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਚਰਨ ਗੰਗਾ, ਪ੍ਰਾਗੜ, ਤਰਾਲੀ ਔਰ ਬੇਗਮਪੁਰਾ ਮਨਾਰੇ ਇੱਧਰ ਸੰਤ ਮਹਾਰਾਜ ਸਮਰਦਾ ਜੀ ਦਾ ਸਥਾਨ ਹੈ। ਤੋਂ ਜਿਹੜੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਇੱਥੇ ਜਰੂਰ ਹੋ ਕੇ ਜਾਓ ਔਰ ਇੱਥੇ ਆਪਣੇ ਦਰਸ਼ਨ ਕਰਕੇ ਜਾਓ ਮਹਾਰਾਜ ਜੀ ਦੇ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਔਰ ਸਾਰੇ ਚੈਨਲਾਂ ਦਾ ਕਿਤ ਸਿਮਰਨ ਕਰੋ ਚਿਤ ਸਿਮਰਨ ਕਰੋ ਕਿਤ ਸਿਮਰਨ ਕਰੋ ਚਿਤ ਸਿਮਰਨ ਕਰੋ ਚਿਤ ਸਿਮਰਨ ਲੋਕ ਨੋ ਨੈਨ ਅਬ ਲੋਕ ਨੋ ਨੈਨ ਅਬ ਲੋਕ ਨੋ ਚਿਤ ਸਿਮਰਨ ਕਰੋ ਚਿਤ ਸਿਮਰਨ ਕਰੋ ਨੈਨ ਅਬ ਲੋਕ ਨੋ ਸਰਬਨਵਾ ਸਰਗਨ ਬਾਣੀ ਸੁਜਸ ਓ ਬਿਰਾਹੁ ਮੇਰੀ ਪ੍ਰੀਤ ਗਵਿੰਦਸਿਓ ਜਿਨ ਕਟੈ ਮੇਰੀ ਪ੍ਰੀਤ ਗਵਿੰਦਸਿਓ ਜਿਨੇ ਕਟੈ ਮੈਂ ਤਮੋਲ ਮਹਿੰਗੀ ਲਈ ਮੈਂ ਤੋ ਮੋਲ